ਮਿਸਤਰੀ ਦਿਖਾਉਣਾ ਕੀ ਕੰਮ ਕਰਦਾ। ਤੁਹਾਡਾ ਇੱਕ ਹੋਰ ਨਵੀਂ video ਦੇ ਅੰਦਰ। ਤੇ ਆਪਣੇ ਘਰੇ ਅੱਜ ਲੱਗਿਆ ਹੋਇਆ ਮਿਸਤਰੀ, ਜੋ ਕਿ ਪਿਛਲੇ ਕਮਰੇ ਸਮਾਰ ਰਹੇ ਸੀ, ਉਹਦੇ ਫਰਸ਼ਾਂ ਲਾਉਣੀਆਂ ਆਪਾਂ, ਪਲਾਸਟਰ ਕਰਕੇ ਉਹਨੂੰ ਕਮਰੇ ਬੈੱਡਰੂਮ ਬਣਾਉਣਾ ਯਾਨੀ ਕਿ। ਤੇ ਇਸ ਨੂੰ ਦਿਖਾ ਰਹੇ ਹਾਂ ਕਿ ਆਹ ਇੱਟਾਂ ਪੱਟ ਰਹੇ ਆ, ਇੱਥੇ ਆਪਾਂ ਲੌਕ ਇੱਟ ਲਾਉਣੀ ਹੈਗੀ। ਇੱਥੇ ਆਪਾਂ ਲੌਕ ਇੱਟ ਲਾਉਣੀ ਆ, ਪੁਰਾਣੀ ਇੱਟਾਂ ਪੱਟ ਕੇ ਉੱਥੇ ਤਾਂ ਲਾ ਚੁੱਕੀ ਸੀ ਪਹਿਲਾਂ। ਤੇ ਸਾਰਾ ਕਵਰ ਕਰਨਾ ਲੋਕਟੇਲ ਤੇ ਰੇੜੀ ਭਰ ਕੇ ਪੱਟਦੇ ਆ ਕਹਿੰਦਾ, ਤੇ ਫਿਰ ਨਵਾਂ ਕਰਦੇ ਆ। ਉਧਰ ਮਿਸਤਰੀ ਲੱਗੇ ਦੂਜੇ ਵੱਲ। ਬਾਰੀਆਂ ਭਰ ਦਿੱਤੀਆਂ, ਬਾਰੀਆਂ ਰਖਾਈਆਂ ਹੀ ਨਹੀਂ, ਉਧਰ ਲੱਗ ਜਾਣਾ। ਇਹ ਸਾਰਾ ਪਲਾਸਟਰ ਕਰਾ ਦੇਣਾ ਹੈਗਾ। ਕਿੱਧਰ ਜਾਣਾ ਓਏ? ਰੁਕ ਜਾ। ਉਹ ਮੇਰਾ ਵਲੌਗ ਅੱਧੇ ਚ ਰਹਿ ਜਾਊ।
ਮਸਾਲਾ ਹੈ ਨਹੀਂ ਬਈ ਓਏ ਉੱਥੇ।
ਲਾ ਲੈਨੇ ਮਸਾਲਾ ਹੁੰਦਾ ਹੈ।
ਆਇਆ ਫਿਰ ਪਾਣੀ ਮੂਰ ਲਾ ਕੇ ਚੱਕ ਲਾ ਬਈ ਯਾਰ। ਦੋ। ਕਿੰਨੇ ਪਾਉਣੇ ਆ ਉਹ?
ਤਿੰਨ।
ਕੰਮ ਢੰਗ ਨਾਲ ਕਰ ਲਾ ਮਿੱਤਰਾ, ਨਹੀਂ ਜਹਾਜ਼ ਸਕਦੀ।
ਬਸ ਤੂੰ ਤਾਂ ਲੰਬੀ।
ਬਾਹਲਾ ਹੁਣ ਹੋਈ।
ਸਰਦਾਰ ਸਾਹਿਬ ਮੰਜੇ ਤੇ ਬੈਠੇ ਨੇ। ਆਹ ਬੈਠਾ ਸਰਦਾਰ ਮੰਜੇ ਤੇ।
ਉਹ ਪਾ ਸਾਈਡ ਤੇ ਯਾਰ।
ਕੰਮ ਨਹੀਂ ਕਰਾਉਣਾ ਕੋਈ, ਕੁਛ ਨਹੀਂ ਕਰਾਉਣਾ।
ਉਹ ਇੰਨਾ ਕੁ ਤੇਰੇ ਪਾਣੀ ਨਹੀਂ ਪੈਣਾ।
ਕੱਚ ਕਾ ਘਟਾ ਦਿੰਨੇ ਆ। ਬਾਹਲਾ ਭਰ ਗਿਆ ਬੱਠਲ ਚ।
ਹੋਰ ਇੱਕ ਵਾਰ।
ਕੱਲ ਨੂੰ ਪਾਰਟੀ ਵੀ ਆ।
ਕਾਹਦੀ?
ਠੰਡੇ ਪੀਵਾਂਗੇ, ਆਈ ਨਹੀਂ ਪਤਾ ਮੈਂ ਹੁਣੀ ਲਿਆਵਾਂ, ਪੈਸੇ ਮਿਲ ਗਏ ਤਾਂ ਨਹੀਂ, ਕੱਲ ਨੂੰ ਤਾਂ ਪੱਕਾ ਹੀ ਆ ਫਿਰ। ਜੇ ਹੋ ਗਈ ਲਾਗੂ ਪਰੇਸ਼ਾਨੀ ਜਾਣ ਮੈਂ ਤਾਂ ਵੀ ਭਰ ਲਈਏ। ਦੇ ਛੱਡੀ ਬੈਠਾ ਤੇ
ਵਾਹ, ਆ ਲੈ।
ਹੋਰ ਪਾ, ਮੈਨੂੰ ਪਾਉਣ ਦੇ ਯਾਰ।
ਹੋਰ ਪਾ ਲਾ ਦੋ। ਬਹੁਤ ਆ ਬਾਹਲਾ ਫਿਰ। ਮੁੱਛੇ ਮੁੱਕ ਛੇਤੀ ਜਾਊਗਾ ਬਾਹਲਾ। ਮੈਂ ਗੱਤਾ ਹੀ ਲੈ ਜਾਂਦੇ ਪਤਾ। ਬਸ।
ਬਸ ਬਹੁਤ ਹੋ
ਲੈ। ਅਲਟਰਾਟੈਕ ਸੀਮੈਂਟ ਆ ਗਿਆ। ਕਿਵੇਂ ਉੱਤੇ ਹੀ ਲਾ ਦੇਦਾ?
ਖੜ ਜਾ। ਚੱਲ ਪਾ ਇਹਦੇ ਉੱਤੇ।
ਸਾਰਾ?
ਹਾਂ।
ਅੱਧਾ ਤਾਂ ਉੱਡ ਹੀ ਗਿਆ।
ਹੌਲੀ ਪਾ।
ਅੱਧਾ ਤਾਂ ਸੀਗਾ।
ਚੱਲ ਚੱਲ, ਹੋ ਜਾ ਪਾਸੇ।
ਆ ਰਹਿ ਗਿਆ ਵਿੱਚ।
ਆ ਪਾਸੇ ਕਰ।
ਵਿੱਚ ਰਹਿ ਗਿਆ, ਵਿੱਚ ਰਹਿ ਗਿਆ, ਵਿੱਚ।
ਹੋਰ ਨਹੀਂ ਸੁਣਨਾ। ਚੱਲ ਹੋਇਆ ਪਾਸੇ
ਕਹੀ ਨਾ ਝਾੜ ਦਿੰਦਾ ਯਾਰ,
ਵਿੱਚ ਰਹਿ ਗਿਆ।
ਛਾਨਣਾ ਵੀ ਆ।
ਖਾਣਾ ਨਹੀਂ ਕਿਹੜਾ।
ਪੱਥਰ ਆ ਜਾਂਦੇ ਇਹ ਅਲਟਰਾਟੈਕ ਸੀਮੈਂਟ ਨਾ ਚ ਪੱਥਰ ਆ ਜਾਂਦੇ ਆ। ਸੀਮੈਂਟ ਚ ਨਹੀਂ, ਬਰੇਤੀ ਚ ਆ ਜਾਂਦੇ ਆ ਪੱਥਰ। ਹਾਂ, ਕਿਹੜਾ ਸੀਮੈਂਟ ਸਮਝ। ਚੰਗੀ ਤਰ੍ਹਾਂ ਲਾ ਲਗੇ, ਲਾਉਣਾ ਜ਼ਰੂਰੀ ਹੁੰਦਾ ਹੈਗਾ।
ਹੋਰ ਕਿੱਦਾਂ ਚੱਕ।
ਆ ਕੁੱਤਾ ਸਾਡਾ ਬਰੇਤੀ ਦੀ ਰਖਵਾਲੀ ਕਰ ਰਿਹਾ, ਕੋਲ ਬਿਠਾ ਲਿਆ। ਕਈ ਵਾਰ ਕੋਈ ਪੰਛੀ ਪੁੰਛੀ ਆਇਆ ਨਾ, ਬਰੇਤੀ ਲੈ ਜਾਂਦਾ ਘਰ ਪਾਉਣ ਨੂੰ, ਅਸੀਂ ਦਿੰਦੇ ਨਹੀਂ, ਤਾਂ ਕਰਕੇ ਕੁੱਤਾ ਬਾਹਰ ਡਿਆ ਕੋਲ। ਦੇਖ ਬੈਠਾ, ਕੋਈ ਬਰੇਤੀ ਨੂੰ ਹੱਥ ਹੀ ਲਾ ਸਾਡੇ ਕੁੱਤੇ ਨੂੰ ਮੰਜੇ ਤੇ।
ਰੋੜੇ ਕੱਢ ਦੇਂਗੇ।
ਦੋਸਤੋ, ਮਿਲਾਂਗੇ ਨੈਕਸਟ ਵੀਡੀਓ ਤੇ ਅੰਦਰ, ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਧੰਨਵਾਦ।